ਦੇ ਉੱਤੇ ਉਹੀ ਦਸਮ ਗ੍ਰੰਥ ਦਾ ਬਚਨ, "ਦੁਹੂ ਪੰਥ ਮੈਂ ਕਪਟ ਵਿੱਦਿਆ ਚਲਾਨੀ, ਬਹੁੜ ਤੀਸਰਾ ਪੰਥ ਕੀਜੈ ਪ੍ਰਧਾਨੀ।" ਅਸੀਂ ਤੀਸਰਾ ਪੰਥ ਆ। ਪਹਿਲੇ ਦੋ ਪੰਥ ਕਰਪਟ ਹੋਏ ਆ। ਮੁਸਲਮਾਨਾਂ ਦੀ ਸਲਤਨਤ ਕਿਉਂ ਗਈ? ਤਾਂ ਕਰਕੇ। ਸਨਾਤਨ ਕਿਉਂ ਡੁੱਬ ਰਿਹਾ ਆ? ਤਾਂ ਕਰਕੇ, ਕਿਉਂਕਿ ਕਰਪਟ ਜ਼ਿਆਦਾ ਹੋ ਗਏ। ਹੁਣ ਆ ਜਾਈਏ ਆਪਣੇ ਮੁੱਦੇ ਤੇ, ਜਿਹੜਾ ਸਾਨੂੰ ਮਹਾਰਾਜ ਨੇ ਪਰਪਸ ਬਣਾ ਕੇ ਦਿੱਤਾ ਨਾ, ਜਿਹਦੇ ਵਾਸਤੇ ਫੌਜ ਖਾਲਸਾ ਅਕਾਲ ਪੁਰਖ ਕੀ ਫੌਜ। ਉਹ ਦੋ ਪਹਿਲੇ ਜਿਹੜੇ ਕਰਪਟ ਹੋਏ ਆ ਨਾ, ਪਹਿਲਾਂ ਤਾਂ ਤੁਸੀਂ ਉਹਨਾਂ ਦੀਆਂ ਗਲਤੀਆਂ ਤੋਂ ਸਿੱਖੋ। ਤੇ ਤੀਜਾ, ਤੁਹਾਨੂੰ ਨਵੀਂ ਫੌਜ ਨੂੰ ਕਾਹਤੇ ਪ੍ਰਗਟ ਕੀਤਾ ਗਿਆ, ਨਵੀਂ ਫੌਜ ਨੂੰ ਕਾਹਤੇ ਐਸਟੈਬਲਿਸ਼ਡ ਕੀਤਾ ਗਿਆ ਕਿ ਹੁਣ ਜਿਹੜੀਆਂ ਗਲਤੀਆਂ ਉਹਨਾਂ ਨੇ ਕੀਤੀਆਂ, ਜਿਹੜੀ ਡਿਊਟੀ ਉਹ ਨਹੀਂ ਨਿਭਾ ਸਕੇ, ਉਹ ਤੁਸੀਂ ਨਿਭਾਉਣੀ ਆ। ਫਿਰ ਇਹਨਾਂ ਨੂੰ ਇੱਕ ਪੂਰਾ ਆਰਮਡ, ਪੂਰਾ ਫੁੱਲਫਿਲ ਕੀਤਾ ਗਿਆ। ਘੋੜੇ, ਰਾਜ ਸਾਜ, ਰਫਲਾਂ, ਬੰਦੂਕਾਂ, ਰਾਜ ਸਾਜ, ਚੰਦ ਤੋੜੇ, ਚੱਕਰ, ਦਮਾਲੇ ਪੂਰਾ ਕਰਕੇ ਦਿੱਤਾ ਨਾ ਇਹਨਾਂ ਨੂੰ। ਇਹਨਾਂ ਨੂੰ ਦਿੱਤਾ ਕਿਉਂ ਗਿਆ ਸੀ? ਕਿ ਜਿਹੜੇ ਆਮ ਲੋਕ ਆ, ਜਿੱਥੇ ਗੁਰੂ